ਇਹ ਸਾਰੇ ਪਿੰਡਾਂ ਚਰਨ ਪਾਏ। ਕਨੇਚ ਦੇ ਚੌਧਰੀ ਫਤਿਹ ਨੂੰ ਬਚਨ ਹੋਇਆ, ਉਹਨੇ ਕਿਹਾ ਮਹਾਰਾਜ ਮੈਨੂੰ ਕੋਈ ਸੇਵਾ ਦੱਸੋ। ਮਹਾਰਾਜ ਕਹਿੰਦੇ ਤੇਰੇ ਕੋਲ ਘੋੜੀ ਬੜੀ ਚੰਗੀ ਹੈ, ਦੇ ਦੇ ਸਾਨੂੰ, ਘੋੜੀ ਤੇ ਬਹਿ ਕੇ ਮਾਲਵੇ ਨਿਕਲ ਜਾਈਏ। ਫੱਤਾ ਪਹਿਲਾਂ ਤੇ ਸੇਵਾ ਪੁੱਛ ਬੈਠਾ। ਕਈ ਵਾਰੀ ਨਾ ਕਈ ਬੰਦੇ ਘਰ ਆਇਆਂ ਨੂੰ ਪੁੱਛਣ ਜੋਗੇ ਹੀ ਹੁੰਦੇ ਆ, ਭਾਈ ਸਾਹਿਬ ਚਾਹ ਪੀਓਗੇ, ਲੰਗਰ ਛਕੋਗੇ? ਤੇ ਜੇ ਅਗਲਾ ਕਹਿ ਦੇ ਵੀ ਬਣਾ ਲਓ ਤੇ ਫਿਰ ਇੱਧਰ ਉੱਧਰ ਦੇਖਣ ਲੱਗ ਜਾਂਦੇ। ਤੇ ਜਿਹਨੇ ਚਾਹ ਬਣਾਉਣੀ ਹੁੰਦੀ ਹੈ ਉਹ ਪੁੱਛਦਾ ਨਹੀਂ, ਉਹ ਬਣਾ ਕੇ ਰੱਖ ਦਿੰਦਾ। ਫੱਤਾ ਪੁੱਛਣ ਵਾਲਿਆਂ ਚੋਂ ਹੀ ਸੀਗਾ, ਸੇਵਾ ਪੁੱਛਦੇ ਬੈਠਾ। ਪਰ ਜਦੋਂ ਮਹਾਰਾਜ ਨੇ ਸੇਵਾ ਕਹੀ ਤੇ ਫਿਰ ਘਰ ਜਾਂਦਾ ਜਾਂਦਾ ਸੋਚੀ ਪੈ ਗਿਆ ਤੇ ਘਰ ਜਾ ਕੇ ਸੋਚਦਾ ਵੀ ਜੇ ਮੈਂ ਘੋੜੀ ਦਸਮ ਪਾਤਸ਼ਾਹ ਨੂੰ ਦਿੱਤੀ, ਘੋੜੀ ਤੇ ਗਈ, ਘੋੜੀ ਤੇ ਚਲੋ ਕੋਈ ਨਹੀਂ, ਗਈ ਸੋ ਗਈ, ਘੋੜੀ ਪਿੱਛੇ ਮੇਰੀ ਜਾਨ ਵੀ ਗਈ। ਬਾਦਸ਼ਾਹ ਨੂੰ ਪਤਾ ਲੱਗ ਹੀ ਜਾਣਾ ਵੀ ਚੌਧਰੀ ਫਤਿਹ ਨੇ ਘੋੜੀ ਦਿੱਤੀ ਆ, ਮੁਗਲਾਂ ਨੇ ਮੇਰਾ ਸਾਰਾ ਕੁਝ ਖਤਮ ਕਰ ਦੇਣਾ, ਮੈਨੂੰ ਫਾਹੇ ਲਾ ਦੇਣਗੇ, ਮਾਰ ਦੇਣਗੇ, ਮੇਰਾ ਬਾਲ ਬੱਚਾ, ਮੇਰਾ ਪਰਿਵਾਰ, ਮੇਰਾ ਘਰ-ਬਾਰ ਉੱਜੜ ਜਾਏਗਾ। ਡਰ ਗਿਆ। ਘਰ ਜਾ ਕੇ ਘੋੜੀ ਤਾਂ ਨਹੀਂ ਲਿਆਂਦੀ। ਪੰਜਾਬ ਦੇ ਵਿੱਚ ਜਿਹੜੇ ਰਹਿਣ ਤੁਸੀਂ ਸਾਰੇ ਬਜ਼ੁਰਗ ਹੋ, ਇੱਕ ਟਾਇਰ ਹੁੰਦੀ, ਟਾਇਰ ਟੱਟੂ ਤੇ ਟਾਇਰ ਆਪਾਂ ਕਹਿ ਦਿੰਦੇ ਹਾਂ। ਨਰ ਜਿਹੜਾ ਹੁੰਦਾ ਉਹਨੂੰ ਟੱਟੂ ਕਹਿ ਦਿੰਦੇ, ਛੋਟੇ ਕੱਦ ਦਾ ਘੋੜਾ, ਤੇ ਟਾਇਰ ਕਹਿੰਦੇ ਜਿਹੜੀ ਛੋਟੀ ਕੱਦ ਦੀ ਘੋੜੀ ਰੇਹੜਿਆਂ ਟਾਂਗਿਆਂ 'ਚ ਆਮ ਲਾਉਂਦੇ ਆ। ਖੱਚਰ ਤੇ ਗਧਾ ਇਹ ਹੋਰ ਚੀਜ਼ਾਂ ਨੇ, ਪਰ ਟਾਇਰ ਤੇ ਟੱਟੂ ਇਹ ਘੋੜੇ ਦੀ ਕਿਸਮ ਹੈ, ਪਰ ਛੋਟੇ ਨੇ। ਉਹਨੇ ਇੱਕ ਟਾਇਰ ਜੀ ਛੋਟੇ ਜਿਹੇ ਕੱਦ ਦੀ ਉਹ ਲਿਆਂਦੀ ਤੇ ਮਹਾਰਾਜ ਨੂੰ ਕਹਿਣ ਲੱਗਾ ਜੀ ਇਹ ਮੇਰੇ ਘਰ ਹੈ ਸੀ, ਮੇਰੀ ਘੋੜੀ ਮੇਰਾ ਜਵਾਈ ਕਿਤੇ ਲੈ ਗਿਆ ਸੀ, ਉਹ ਹੈ ਨਹੀਂ ਤੇ ਇਹ ਲੈ ਲਓ। ਪਾਤਸ਼ਾਹ ਕਹਿੰਦੇ ਹੱਸ ਕੇ ਕਹਿੰਦੇ ਫਤਿਹ ਚੌਧਰੀ ਵੀ ਤੂੰ ਸਿਆਣਾ ਬਿਆਣਾ, ਅਸੀਂ ਇਹਨਾਂ ਟਾਇਰਾਂ ਤੇ ਬਹਿਣ ਵਾਲੇ ਹਾਂ, ਸਾਡੇ ਕੋਲ ਐਡੇ ਐਡੇ ਘੋੜੇ, ਐਡੇ ਐਡੇ ਹਾਥੀ, ਲਾਓ ਲਸ਼ਕਰ, ਕੀ ਹੋਇਆ ਜੇ ਉਹ ਨਹੀਂ ਰਹੇ ਤੇ ਅਸੀਂ ਕਮ ਸੇ ਕਮ ਇਹਦੇ ਉੱਤੇ ਤਾਂ ਨਹੀਂ ਬਵਾਂਗੇ, ਇਹ ਲੈ ਜਾ ਤੂੰ, ਸਾਡੇ ਕੰਮ ਦੀ ਘੋੜੀ ਨਹੀਂ ਤੇ ਨਾ ਸਹੀ। ਇਹ ਬਚਨ ਮਹਾਰਾਜ ਦਾ ਹੋਇਆ ਵੀ ਘੋੜੀ ਨਹੀਂ ਤੇ ਨਾ ਸਹੀ। ਹੁਣ ਜਿਹੜਾ ਸਤਿਗੁਰਾਂ ਦਾ ਬਚਨ ਹੋ ਗਿਆ ਵੀ ਘੋੜੀ ਨਹੀਂ, ਉਹ ਜਦੋਂ ਘਰ ਗਿਆ ਤੇ ਘੋੜੀ ਘਰ ਜਾਂਦਿਆਂ ਨੂੰ ਸੱਪ ਲੜ ਚੁੱਕਾ ਸੀਗਾ। ਉਹ ਸੱਪ ਲੜ ਕੇ ਮਰ ਗਈ ਘੋੜੀ। ਜਦੋਂ ਘੋੜੀ ਸੱਪ ਲੜ ਕੇ ਮਰੀ, ਉਹ ਘੋੜੀ ਨੂੰ ਜਾ ਕੇ ਟਚਕਾਰੇ ਵੀ ਘੋੜੀ ਉੱਠੇ, ਤੇ ਘੋੜੀ ਉੱਠੇ ਕੋਈ ਨਾ, ਤੇ ਉਹਨੂੰ ਲਾਗਿਓਂ ਦੀ ਸੱਪ ਨਿਕਲਿਆ, ਉਹਨੂੰ ਵੀ ਲੜਿਆ ਤੇ ਫੱਤਾ ਵੀ ਭੋਗ ਪੈ ਗਿਆ। ਤਿੰਨ ਸੌ ਸਾਲ ਹੋ ਗਏ ਨੇ, ਤੁਸੀਂ ਪਤਾ ਕਰ ਸਕਦੇ ਹੋ ਕਨੇਚ ਪਿੰਡ, ਸ਼ਾਇਦ ਇੱਥੇ ਵੀ ਕੋਈ ਸਿੰਘ ਉੱਥੋਂ ਦੇ ਹਨ, ਉਹਨਾਂ ਨੇ ਵੀ ਗੱਲ ਦੱਸੀ ਸਾਨੂੰ। ਉਹ ਉੱਥੇ ਵੀ ਗਿਆਨੀ ਗੁਰਮੀਤ ਸਿੰਘ ਜੀ ਉੱਥੋਂ ਦੇ ਰਹਿਣ ਵਾਲੇ ਮੇਰੇ ਮਿੱਤਰ ਨੇ, ਉਹ ਕਹਿੰਦੇ ਤਿੰਨ ਸੌ ਸਾਲ ਹੋ ਗਏ ਸਾਡੇ ਪਿੰਡ ਘੋੜੀ ਨਹੀਂ ਬਚਦੀ।
ਘੋੜੀ ਆਉਂਦੀ ਹੈ, ਲਿਆਉਂਦੇ ਜ਼ਰੂਰ ਨੇ, ਪਾਲਦੇ ਨੇ, ਦੋ ਤਿੰਨ ਮਹੀਨੇ 'ਚ ਮਰ ਜਾਂਦੀ ਹੈ। ਘੋੜੀ ਉਸ ਪਿੰਡ ਨਹੀਂ ਬਚੀ। ਸਾਰੇ ਪਿੰਡ ਨੇ ਅਖੰਡ ਪਾਠ ਵੀ ਕਰਾਏ, ਅਰਦਾਸਾਂ ਵੀ ਕਰਾਈਆਂ ਵੀ ਮਹਾਰਾਜ ਬਖਸ਼ ਦਿਓ, ਪਰ ਬਚਨ ਜਿਹੜਾ ਨਿਕਲ ਗਿਆ ਘੋੜੀ ਨਹੀਂ ਤੇ ਨਾ ਸੀ ਉਸ ਪਿੰਡ 'ਚ ਘੋੜੀ ਕੋਈ ਨਹੀਂ। ਕਨੇਚ ਪਿੰਡ ਜਾਣਾ ਹੋਵੇ ਤੁਸੀਂ ਕਦੀ ਦੁਰਾਹਾ ਸੁਣਿਆ? ਦੁਰਾਹਾ ਜਿਹੜੀ ਨਹਿਰ ਹੈ ਦੁਰਾਹੇ ਦੀ ਪੁਲ ਲੁਧਿਆਣੇ, ਉੱਥੋਂ ਇੱਕ ਕਿਲੋਮੀਟਰ ਅੱਗੇ ਸੱਜੇ ਪਾਸੇ ਕਨੇਚ ਪਿੰਡ ਹੈ ਰੋਡ ਦੇ ਉੱਤੇ। ਉੱਥੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾਲ ਦਾਸ ਕੋਲ ਹੇਹਰੀ ਗਏ। ਉੱਥੋਂ ਅੱਗੇ ਕਈ ਪਿੰਡਾਂ ਚਰਨ ਪਾਏ ਨੇ, ਮੈਂ ਸਾਰੇ ਪਿੰਡਾਂ ਦੇ ਨਾਂ ਵੀ ਨਹੀਂ ਲੈ ਸਕਦਾ। ਉੱਥੇ ਜਦੋਂ ਮਹਾਰਾਜ ਪਹੁੰਚੇ ਰਾਏ ਕੱਲੇ ਕੋਲ, ਰਾਏ ਕੱਲਾ ਜਗਰਾਵਾਂ ਦਾ, ਰਾਏ ਕੋਟ ਦਾ।